ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਕੇਜਰੀਵਾਲ ਵੱਲੋਂ VOTING ਮਸ਼ੀਨਾਂ ਦੇ ਵਿੱਚ ਗੜਬੜੀ ਵਾਲੇ ਬਿਆਨ ਨੂੰ ਲੈ ਕੇ ਪ੍ਰਤੀਕਿਰਿਆ ਆਉਣੀ ਵੀ ਸ਼ੁਰੂ ਹੋ ਗਈ ਹੈ। ਇਸ ਬਿਆਨ ਦਾ ਸੋਸ਼ਲ ਮੀਡੀਆ ਤੇ ਜਿੱਥੇ ਮਖੌਲ ਉਡਾਇਆ ਜਾ ਰਿਹਾ, ਉੱਥੇ ਹੀ ਸਿਆਸਤਦਾਨ ਵੀ ਕੇਜਰੀਵਾਲ ਦੇ ਬਿਆਨ ਦੀ ਨਿਖੇਧੀ ਕਰ ਰਹੇ ਨੇ। ਇਸ ਵੇਲੇ ਸਾਡੇ ਨਾਲ ਫੋਨ ਲਾਈਨ ਉੱਤੇ ਜੁੜੇ ਨੇ ਆਪਣਾ ਪੰਜਾਬ ਪਾਰਟੀ ਦੇ ਮੁਖੀ ਸੁੱਚਾ ਸਿੰਘ Chotepur. Chotepur ਜੀ, Chakde TV ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਜਾਨਣਾ ਚਾਹਾਂਗੇ, ਕੇਜਰੀਵਾਲ ਦਾ ਨਵਾਂ ਬਿਆਨ, VOTING ਮਸ਼ੀਨਾਂ ਵਿੱਚ ਗੜਬੜੀ, ਕੀ ਕਹੋਗੇ ਤੁਸੀਂ?
ਉਹ ਹਮੇਸ਼ਾ ਨਵੀਆਂ ਛੇੜਦਾ ਹੁੰਦਾ ਜੀ।
ਜੀ।
ਬੜਾ ਐਕਸਪਰਟ ਆਦਮੀ ਹੈ।
ਜੀ।
ਉਹ ਆਪਣੇ ਲੋਕਾਂ ਨੂੰ ਖਿਡਾਰਨ ਵਾਸਤੇ ਕੋਈ ਨਾ ਕੋਈ ਸ਼ੋਸ਼ਾ ਛੱਡਦਾ, ਐਕਸਪਰਟ ਹੈ ਇਸ ਗੱਲ 'ਚ।
Chotepur ਜੀ, ਐਨਆਰਆਈ support ਜਿਸ ਦਾ ਕਿ ਵੱਡੇ ਪੱਧਰ ਤੇ ਦਾਅਵਾ ਕੀਤਾ ਜਾ ਰਿਹਾ ਸੀ ਆਮ ਆਦਮੀ ਪਾਰਟੀ ਵੱਲੋਂ, ਉਹ ਵੀ ਕਿਤੇ ਨਜ਼ਰ ਨਹੀਂ ਆਇਆ, ਜਾਂ ਇਹ ਕਹੀਏ ਕਿ ਉਹ ਕੋਈ ਵੱਡਾ ਜਾਦੂ ਨਹੀਂ ਵਿਖਾ ਸਕੇ।
ਇਹ ਪੁੱਤਰ ਬੜੇ ਉੱਥੇ ਆਏ ਸਾਡੇ ਅਹ ਦੁਆਬੇ ਦੇ ਵਿੱਚ ਦੋ ਅਹ, ਹਵਾਈ ਜਹਾਜ਼ ਭਰ ਕੇ ਆਏ ਆ ਵੱਡੇ।
ਜੀ।
ਹਾਂ, ਪੈਸਾ ਤਾਂ ਉਹਨਾਂ ਨੇ ਬਹੁਤ ਦਿੱਤਾ ਇਹਨਾਂ ਨੂੰ। ਉਹ ਹੁਣ ਅਹ, ਚੀਕਦੇ ਇਸ ਕਰਕੇ ਵੀ ਮੈਂ ਕਿਹਾ ਤੁਹਾਡਾ ਪੈਸਾ ਕੋਈ ਹਰਾਮ ਦਾ ਸੀ? ਤੁਹਾਡਾ ਦਸਾਂ ਨੌਹਾਂ ਦੀ ਕਿਰਤ ਸੀ। ਤੁਸੀਂ ਬਾਹਰ ਇੰਨਾ ਕੰਮ ਕਰਦੇ ਹੋ ਤੇ ਤੁਸੀਂ ਪੈਸਾ ਇੱਥੇ ਵਹਾਉਣ ਲੱਗੇ, ਜਿੱਥੇ ਨਹੀਂ ਕਿਹਨੂੰ ਪੈਸਾ ਦੇ ਰਹੇ ਹੋ? ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਨੂੰ ਦੇ ਰਹੇ ਹੋ ਕਿ ਪੰਜਾਬ ਨੂੰ ਵਸਾਉਣ ਵਾਲਿਆਂ ਨੂੰ ਦੇ ਰਹੇ ਹੋ? ਕਹਿੰਦੇ ਜੀ ਸਾਡੀਆਂ ਅੱਖਾਂ ਤੇ ਮਲੰਮਾ ਵੱਜਿਆ, ਪੱਟੀ ਚੜੀ ਹੋਈ ਸੀ, ਅਸੀਂ ਸਮਝਦੇ ਹਾਂ ਫਿਰ ਇਹ ਬਹੁਤ ਦੇ ਹੈਗੇ ਨੇ ਪੰਜਾਬ ਦੇ ਹਿਤੈਸ਼ੀ ਨੇ, ਹੁਣ ਸਾਨੂੰ ਪਤਾ ਲੱਗਾ ਇਹਨਾਂ ਦਾ। ਮੈਂ ਕਿਹਾ ਚਲੋ ਚੰਗਾ ਜੇ ਹੁਣ ਵੀ ਪਤਾ ਲੱਗ ਗਿਆ।
ਭਗਵੰਤ ਮਾਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਤਾਂ ਆਏ ਹਾਂ ਅਤੇ ਸੰਜੀਦਗੀ ਨਾਲ ਆਪਣਾ ਰੋਲ ਅਦਾ ਕਰਾਂਗੇ। ਇਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਮ ਆਦਮੀ ਪਾਰਟੀ ਵਿਰੋਧੀ ਧਿਰ ਦੀ ਭੂਮਿਕਾ ਕਿਸ ਤਰ੍ਹਾਂ ਨਿਭਾ ਸਕਦੀ ਹੈ?
ਇੱਕ ਦੋ ਬੰਦਿਆਂ ਤੋਂ ਸਿਵਾ ਕੋਈ ਬੰਦਾ ਤਜਰਬੇਕਾਰ ਇਹਨਾਂ 'ਚ ਹੈ ਨਹੀਂ। ਭਗਵੰਤ ਮਾਨ ਤੋਂ ਵਿਚਾਰਾ ਸੁਪਨੇ ਲੈਂਦਾ ਸੀ ਨਾ, ਉਹ ਤੇ ਗੱਲ ਬਣੀ ਨਹੀਂ ਵਿਚਾਰੇ ਦੀ।
ਬਹੁਤ ਬਹੁਤ ਧੰਨਵਾਦ ਤੁਹਾਡਾ Chotepur ਜੀ, Chakde TV ਦੇ ਨਾਲ ਜੁੜਨ ਦੇ ਲਈ, ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।